ਸਰਕਾਰਾਂ ਵੱਲੋਂ ਕਿਸਾਨਾਂ ਨੂੰ ਸਹੂਲਤਾਂ ਦੇਣ ਵਾਸਤੇ ਪਿੰਡਾਂ ਦੇ ਵਿੱਚ ਸਰਕਾਰੀ ਸੁਸਾਇਟੀਆਂ ਬਣਾਈਆਂ ਸੀ, ਜਿਸ ਦੇ ਵਿੱਚ ਕਿ ਕਿਸਾਨਾਂ ਵਾਸਤੇ ਜੋ ਫਸਲਾਂ ਲਈ ਸੰਦ, ਦਵਾਈਆਂ, ਫੀਡ ਪਸ਼ੂਆਂ ਵਾਸਤੇ ਤੇ ਨਾਲ ਦੀ ਨਾਲ ਖਾਦਾਂ ਵਾਸਤੇ ਸੁਸਾਇਟੀਆਂ ਬਣਾਈਆਂ ਸੀ। 13-14 ਪਿੰਡ ਇੱਕ ਸੁਸਾਇਟੀ ਦੇ ਵਿੱਚ ਹੁੰਦੇ ਸੀ। ਤਾਂ ਅੱਜ ਅਸੀਂ ਨਿਊ ਚੰਡੀਗੜ੍ਹ ਦੇ ਪਿੰਡ ਪੜੌਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪੜੌਲ ਦੀ ਇਹ ਸਰਕਾਰ ਵੱਲੋਂ ਸਰਕਾਰੀ ਸੁਸਾਇਟੀ ਹੈ, ਜਿਸ ਦੇ ਵਿੱਚ ਕਿ ਫੀਡ ਵਗੈਰਾ ਤੇ ਨਾਲ ਜਿਹੜੇ ਸਰਕਾਰੀ ਸੰਦ ਨੇ, ਜਿਹੜੇ ਕਿਸਾਨ ਇਸਤੇਮਾਲ ਕਰਦੇ ਨੇ ਆਪਣੇ ਫਸਲਾਂ ਦੇ ਵਿੱਚ, ਜ਼ਮੀਨ ਦੇ ਵਿੱਚ ਵਾਹਣ ਵਾਸਤੇ ਤਾਂ ਬੀਜਣ ਵਾਸਤੇ। ਤੁਸੀਂ ਦੇਖੋ ਕਿ ਇਹ ਜਿਹੜੇ ਇਹਨਾਂ ਸੁਸਾਇਟੀ ਦੇ ਵਿੱਚ ਰੱਖੇ ਹੋਏ ਨੇ, ਤਾਂ 13-14 ਪਿੰਡਾਂ ਦੇ ਲੋਕ ਇਸ ਜਗ੍ਹਾ ਉੱਤੇ ਸੁਸਾਇਟੀ ਤੋਂ ਫਾਇਦਾ ਲੈ ਸਕਦੇ ਨੇ। ਇਸ ਤਰੀਕੇ ਨਾਲ ਸਰਕਾਰ ਨੇ ਇਹ ਸੁਸਾਇਟੀਆਂ ਬਣਾਈਆਂ ਸੀ। ਪਰ ਦੂਜੇ ਪਾਸੇ ਪਿੰਡ ਪੜੌਲ ਦੇ ਜਿਹੜੇ ਕਿਸਾਨ ਨੇ ਸਾਡੇ ਨਾਲ ਖੜੇ ਨੇ, ਤਾਂ ਇਹਨਾਂ ਦਾ ਕੁਝ ਰੋਸ ਹੈ ਕਿ ਸਾਡੀ ਸੁਸਾਇਟੀ ਦੇ ਵਿੱਚ ਸਹੀ ਨਹੀਂ ਚੱਲ ਰਿਹਾ ਕੁਝ, ਪਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਬਾਈ ਜੀ, ਕੀ ਗੱਲ ਹੋਈ ਜਿਹੜਾ ਤੁਸੀਂ ਇਕੱਠੇ ਹੋਏ ਹੋ ਸਾਰੇ ਸੁਸਾਇਟੀ ਦੇ ਵਿੱਚ? ਸੁਸਾਇਟੀ ਦੇ ਵਿੱਚ ਦੱਸਿਆ ਜਾ ਰਿਹਾ ਕਿਸਾਨਾਂ ਤੋਂ ਬਹੁਤ ਫਾਇਦਾ ਮਿਲਦਾ ਹੈ, ਇੱਥੇ ਵਾਹਣ ਵਾਸਤੇ ਸੰਦ ਮਿਲਦੇ ਨੇ, ਦਵਾਈਆਂ ਮਿਲਦੀਆਂ ਨੇ, ਫੀਡ ਹੈ ਉਹ ਕਿਸੇ ਪਿੰਡ ਵਾਸੀ ਨੇ ਲਈ ਹੈ ਉਹ?
ਇਹਨਾਂ ਦੇ ਸੇਲਮੈਨ ਦੱਸ ਰਿਹਾ 15-20 ਥੈਲੇ ਵਿਕੇ ਆ।
ਅੱਛਾ, ਬਾਕੀ ਸਾਰੀ ਇੱਥੇ ਪਈ ਹੈ?
ਬਾਕੀ ਇੱਕਣੇ ਪਈ।
ਕਿੰਨੇ ਲੱਖ ਰੁਪਏ ਦੀ ਖਰਾਬ ਹੋ ਰਹੀ ਜਿਹੜੀ ਫੀਡ ਹੈ, ਜਿਹੜੀ ਸਰਕਾਰ ਦੇ ਖਾਤੇ ਨੂੰ ਵੀ, ਤੁਹਾਡੇ ਖਾਤੇ ਨੂੰ ਵੀ ਚੂਨਾ ਲੱਗ ਰਿਹਾ?
4 ਲੱਖ ਰੁਪਏ ਦੀ ਆਈ ਦੀ ਵੀਰ ਕਹਿੰਦੇ।
4 ਲੱਖ ਦੀ ਆਈ ਸੀ?
4 ਲੱਖ ਦੀ।
ਸਾਰੀ ਖਰਾਬ ਹੋ ਰਹੀ ਇੱਥੇ?
ਸਾਰੀ ਖਰਾਬ ਹੋ ਰਹੀ, ਮਤਲਬ 20 ਥੈਲੇ ਵਿਕੇ ਆ। ਹਾਂਜੀ।
ਤਾਂ ਕੋਈ ਮੈਂਬਰ ਵੀ ਹੈ ਪਿਛਲਾ ਪੁਰਾਣਾ ਕੋਈ ਇੱਥੇ ਖੜਿਆ?
ਪੁਰਾਣਾ ਚਾਚਾ ਆਈਂ ਮਾੜਾ ਜਿਹਾ, ਇਹ ਮੈਂਬਰ ਹੈ।
ਤੁਸੀਂ ਰਹੇ ਜੀ ਮੈਂਬਰ ਇੱਥੇ ਸੁਸਾਇਟੀ 'ਚ?
ਹਾਂ, ਹਾਂ, ਸੁਸਾਇਟੀ ਦੇ ਵਿੱਚ ਮੈਂਬਰ।
ਕੀ ਕੀ ਮਿਲਦਾ ਸੀ, ਸੱਚ ਦੱਸਿਓ ਇੱਥੇ ਪਹਿਲਾਂ।
ਮਿਲ ਜਾਣੇ, ਜਿਹੜੀ ਚੀਜ਼ ਮਿਲ ਜਾਣੇ ਜੋਗੀ, ਉਹ ਤਾਂ ਹੈ ਹੀ ਨਹੀਂ, ਆਉਂਦੀ ਉਹ ਨਹੀਂ। ਅੱਗੇ ਤੇਲ, ਸਾਬਣ, ਸਭ ਕੁਝ ਆਉਂਦਾ ਤਾ। ਹੁਣ ਤਾਂ ਆਉਂਦਾ ਹੀ ਨਹੀਂ ਕੁਝ ਵੀ।
ਕੁਝ ਨਹੀਂ ਮਿਲਦਾ।
ਜੋ ਸੰਦ ਆਏ ਉਹ ਖੜਿਆ ਟੁੱਟਿਆ ਵਾ।
ਇਹ ਵੀ ਕੰਮ ਨਹੀਂ ਆ ਰਿਹਾ?
ਕਿਰਾਏ ਪਰ ਲਿਆਊਗਾ।
ਇਹ ਵੀ ਕੰਮ ਨਹੀਂ ਆ ਰਿਹਾ?
ਕੰਮ ਕਿਆ ਆ ਰਿਹਾ, ਜਦ ਹੱਥ ਮਾਰਾ ਹੀ ਨਹੀਂ ਕਿਸੇ ਨੇ।
ਅੱਛਾ, ਜਦੋਂ ਤੁਸੀਂ
22 ਲੱਖ ਰੁਪਇਆ ਮੈਂ ਬੈਂਕ ਮੈਂ ਛੱਡਿਆ ਤਾ।
ਤੁਸੀਂ?
22 ਲੱਖ ਰੁਪਇਆ।
ਕਦੋਂ, ਕਦੋਂ?
ਪ੍ਰਧਾਨ ਤਾਂ ਕਹਿ ਰਹੇ ਹੋ।
ਕਦੋਂ, ਕਦੋਂ ਦੀ ਗੱਲ ਹੈ?
ਲੱਭਾ।
ਅੱਜ ਤੋਂ 5 ਸਾਲ ਪਹਿਲੇ।
ਅੱਛਾ, 5 ਸਾਲ ਪਹਿਲੇ।
5 ਸਾਲ ਪਹਿਲੇ।
22 ਲੱਖ ਰੁਪਇਆ ਛੱਡ ਕੇ ਗਏ ਅਸੀਂ।
ਅੱਛਾ ਜੀ।
ਕਿੱਥੇ ਜੀ?
ਇੱਥੇ।
ਆ ਸੇਲਮੈਨ ਬੈਠਾ ਬਸ।
ਸੇਲਮੈਨ ਦਿੰਦਾ ਸਮਾਨ ਤੁਹਾਨੂੰ?
ਸਮਾਨ ਕਿਆ ਜੀ, ਜੋ ਪੈਸੇ ਲੈਣੇ ਦੇਣੇ ਚੈੱਕ ਪਰ ਸਾਈਨ ਕਰ ਦਿੰਦਾ। ਪੈਸੇ ਅਸੀਂ ਬੈਂਕ ਤੋਂ ਲੈ ਲੈਂਦੇ, ਹੋਰ ਤਾਂ ਕੋਈ ਕੰਮ ਨਹੀਂ ਸਾਡਾ ਉਰੇ।
ਸੇਲਮੈਨ।
ਕੋਈ ਰੇਹ ਵਗੈਰਾ ਕੁਛ?
ਰੇਹ ਦਾ ਮਿਲਦਾ ਜੀ, ਦੋ ਦੋ ਥੈਲੇ ਮਿਲੇ ਪਿੱਛੇ।
ਦੋ ਥੈਲੇ ਮਿਲੇ।
ਉਹ ਵੀ ਅਸੀਂ ਦੋ ਗੱਡੀਆਂ ਮੰਗਵਾਈਆਂ ਯਾਰ ਪਾ ਜਾ ਕੇ। ਤਾਂ ਦੋ ਗੱਡੀਆਂ ਸਾਨੂੰ ਭੇਜੀਆਂ, ਸਰਪੰਚ ਸਾਹਿਬ ਮੇਰੀ ਗੈਲ ਸੀ, ਪੰਚ ਵੀ ਗੈਲ ਤਾ ਗੁਰਮੇਲ ਸਿੰਘ। ਪ੍ਰਧਾਨ ਵੀ ਤਾ, ਮੀਤ ਪ੍ਰਧਾਨ ਵੀ ਤਾ।
ਇਹ ਸਾਰੇ ਪਿੰਡ ਪਰੇਸ਼ਾਨ ਹੈ ਜੀ, ਤੁਸੀਂ ਪਹਿਲਾਂ ਵਾਲੇ ਜਿਹੜੇ ਪ੍ਰਧਾਨ, ਮੀਤ ਪ੍ਰਧਾਨ ਹੈ, ਉਹੀ ਮੁੱਦਾ ਚੱਕ ਰਹੇ ਕਿ ਸਾਨੂੰ ਪ੍ਰਧਾਨ ਨਹੀਂ ਬਣਾ ਤਾਰ ਕੇ ਅਸੀਂ ਦੁਖੀ ਹੋ ਗਏ।
ਨਾ ਜੀ ਨਾ, ਸਾਨੂੰ ਕੋਈ ਦੁਖੀ ਨਹੀਂ ਹੈ ਅਸੀਂ। ਅਸੀਂ ਤਾਂ ਐਂ ਕਹਿੰਦੇ ਵੀ ਸਾਨੂੰ ਸਮਾਨ ਤਾਂ ਮਿਲਣਾ ਚਾਹੀਦਾ, ਪ੍ਰਧਾਨ ਕੋਈ ਵੀ ਹੋਵੇ। ਪ੍ਰਧਾਨ ਸਾਰੇ ਪਿੰਡ ਗੱਲ, ਕਿਸੇ ਗੱਲ ਵੈਰ ਨਹੀਂ, ਸਾਡਾ ਗੱਲ ਹੈ ਸੋਸਾਇਟੀ ਗੱਲ।
ਸੈਕਟਰੀ ਕਦੇ ਫੋਨ ਕੀਤਾ ਤੁਸੀਂ, ਗੱਲਬਾਤ ਹੋਈ?
ਬਾਹ ਚੱਕਦਾ ਹੀ ਨਹੀਂ ਜੀ।
ਫੋਨ ਨਹੀਂ ਚੱਕਦਾ।
ਹੁਣ ਕਰ ਦੇਣਾ, ਹੁਣ ਵੀ ਨਹੀਂ ਚੱਕਣਾ, ਮੇਰਾ ਨੰਬਰ ਹੈ।
ਅੱਛਾ।
ਕੱਲ ਵੀ ਕਰ ਲਿਆ, ਸਵੇਰੋਂ ਵੀ ਕਰ ਲਿਆ। ਮੈਂ ਬੈਠ ਕੇ ਗੱਲ ਕਰ ਲਈ।
ਸਾਲ ਕੀ ਐਡਵਾਂਸ ਲੈ ਗਿਆ ਪਹਿਲਾਂ ਹੀ।
ਅੱਛਾ।
ਤਨਖਾਹ ਕਢਵਾ ਕੇ।
ਇੱਕ ਸਾਲ ਦੀ ਤਨਖਾਹ ਲੈ ਗਿਆ ਜੀ।
ਐਡਵਾਂਸ ਕਢਾ ਕੇ?
ਐਡਵਾਂਸ ਬੈਂਕ ਤੋਂ ਲੈ ਗਿਆ।
ਅੱਛਾ।
ਸਾਈਨ ਤਾਂ ਕਿਸੇ ਨੇ ਕਰੇ ਹੀ ਹੈ। ਹੁਣ ਸਾਨੂੰ ਨਹੀਂ ਪਤਾ ਕਿਹਨੇ ਕਰੇ, ਕਿਹਨੇ ਨਹੀਂ ਕਰੇ।
ਅੱਛਾ। ਇੱਕ ਸੁਸਾਇਟੀ ਦਾ ਜਿਹੜਾ ਇਸ ਜਗ੍ਹਾ ਉੱਤੇ ਸੇਲਮੈਨ ਰੱਖਿਆ ਹੋਇਆ ਹੈ, ਉਹ ਸੁਸਾਇਟੀ ਤੋਂ ਬਾਹਰ ਨਿਕਲ ਗਿਆ, ਜਿਸ ਤੋਂ ਲੈ ਕੇ ਤੁਸੀਂ ਦੇਖੋ ਕਿ ਮੌਕੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਅੰਦਰ ਬੰਦੇ ਖੜੇ, ਤੁਸੀਂ ਬਾਹਰ ਭੱਜਣ ਦੀ ਕੋਸ਼ਿਸ਼ ਕਰ ਰਹੇ, ਕਾਰਨ ਕੀ ਹੈ?
ਨਹੀਂ, ਨਹੀਂ।
ਨਹੀਂ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਤੁਹਾਨੂੰ ਪਤਾ ਕਿ ਇੱਥੇ ਲੋਕ ਪਰੇਸ਼ਾਨ ਹੈ, ਕਾਰਨ ਕੀ ਹੈ?
ਨਹੀਂ, ਮੈਂ ਤਾਂ ਸਰ ਹੁਣ
ਤੁਸੀਂ ਬਾਹਰ ਕਿਉਂ ਜਾ ਰਹੇ ਹੋ? ਬਾਹਰ ਕਿਉਂ? ਤੁਸੀਂ ਗੱਲ ਕਰੋ, ਜਿਹੜੇ ਸਵਾਲਾਂ ਦੇ ਜਵਾਬ ਦੇ ਦਿਓ, ਗੱਲ ਖਤਮ ਹੈ। ਕੋਈ ਚੋਰ ਹੈ ਤੁਹਾਡੇ ਮਨ 'ਚ?
ਨਹੀਂ, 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 ਅਸੀਂ ਚੋਰ
ਕੋਈ ਘਪਲਾ ਕੀਤਾ ਤੁਸੀਂ? ਫਿਰ ਡਰਦੇ ਕਿਉਂ ਤੁਸੀਂ?
ਨਹੀਂ, ਨਹੀਂ, ਅਸੀਂ ਤਾਂ ਹੈ ਹੀ
ਫਿਰ ਤਾਂ ਜਵਾਬ ਦਿਓ ਨਾ, ਲੋਕ ਖੜੇ ਨੇ ਤੁਹਾਡੇ ਅੱਗੇ ਪਿੰਡਾਂ ਵਾਲੇ।
ਹਾਂਜੀ, ਹਾਂ।
ਤੁਸੀਂ ਬਾਹਰ ਜਾ ਰਹੇ ਭੱਜ ਕੇ।
ਨਹੀਂ, ਨਹੀਂ, ਮੈਂ ਤਾਂ ਵੈਸੇ ਆਪਣਾ ਫੋਨ ਨਹੀਂ, ਨਹੀਂ, ਮੈਂ ਤਾਂ ਫੋਨ ਆਇਆ ਨਹੀਂ ਕਿਸੇ ਦਾ।
ਕੋਈ ਸੈਕਟਰੀ ਨੇ ਕਿਹਾ ਸੀ ਕਿ ਤੁਸੀਂ ਬਾਹਰ ਭੱਜ ਫਿਰ ਤੁਸੀਂ ਇੱਥੇ ਖੜੋ, ਜਵਾਬ ਦਿਓ ਲੋਕਾਂ ਦੇ ਨਾ। ਕੀ ਕੰਮ ਹੁੰਦਾ ਤੁਹਾਡਾ ਇਸ ਜਗ੍ਹਾ ਉੱਤੇ, ਕਿੰਨੀ ਕੁ ਜ਼ਿੰਮੇਵਾਰੀ ਤੁਹਾਡੀ ਹੈ, ਇਹ ਤੁਹਾਨੂੰ ਦੱਸ ਦਿਓ, ਤੁਹਾਡੇ ਕੋਲ ਕੀ ਕੀ ਡਿਟੇਲ ਹੁੰਦੀ ਇਸ ਜਗ੍ਹਾ ਤੇ?
ਸਰ, ਮੇਰਾ ਤਾਂ ਇੱਥੇ ਖਾਦ ਵੇਚਣ ਦਾ ਕੰਮ ਹੈ। ਜਦੋਂ ਲੋਕਾਂ ਦੀ ਮੰਗ ਅਨੁਸਾਰ ਜਦੋਂ ਸੁਸਾਇਟੀ ਵਿੱਚ ਖਾਦ, DAP, ਦਵਾਈਆਂ ਆਉਣਗੀਆਂ, ਮੈਂ ਉਹਨਾਂ ਨੂੰ, ਲੋਕਾਂ ਨੂੰ ਐਜ਼ ਏ ਚੈੱਕ ਦੇ ਥਰੂ, ਹਾਂਜੀ, ਜਿੰਨੇ ਵੀ ਉਹਨਾਂ ਕੋਲ ਏਕੜ ਜ਼ਮੀਨ ਹੁੰਦੀ ਹੈ, ਜਦੋਂ ਉਹਨਾਂ ਨੂੰ ਖਾਦ ਵੇਚਣ ਦਾ ਕੰਮ ਐਜ਼ ਏ ਸੇਲਜ਼ਮੈਨ ਦਾ ਹੀ ਹੁੰਦਾ।
ਫੀਡ ਵਗੈਰਾ ਵੀ ਤੁਹਾਡੇ ਅੰਡਰ ਆਉਂਦੀ ਹੈ, ਫੀਡ ਦੇਣੀ ਜਿਸ ਤਰ੍ਹਾਂ?
ਸਰ, ਫਿਰ ਜਦੋਂ ਸੈਕਟਰੀ, ਜਦੋਂ ਮੈਂ ਕਿਸੇ ਚੀਜ਼ ਦੀ ਉਹ ਡਿਮਾਂਡ ਕਰਦਾ, ਹਾਂਜੀ, ਲੋਕਾਂ ਦੀ ਮੰਗ ਦੇ ਅਨੁਸਾਰ ਕਹਤੇ ਫੀਡ ਦੀ ਡਿਮਾਂਡ ਦਿੱਤੀ ਜਾਵੇ। ਹਾਂਜੀ। ਪਿੱਛੇ ਆਈ ਸੀ ਕਿ ਇੱਥੇ ਵੀ ਇਹ ਫੀਡ ਦੀ ਡਿਮਾਂਡ ਆਈ ਸੀ ਕਿ ਸੁਸਾਇਟੀ ਵਿੱਚ ਫੀਡ ਮੰਗਾਈ ਜਾਵੇ। ਮੈਂ ਐਜ਼ ਏ ਸੈਕਟਰੀ ਨੂੰ ਡਿਮਾਂਡ ਕੀਤੀ ਕਿ ਲੋਕਾਂ ਦੀ ਮੰਗ ਆ ਰਹੀ ਹੈ ਕਿ ਫੀਡ ਮੰਗਾਈ ਜਾਵੇ। ਸੈਕਟਰੀ ਨੇ ਫੀਡ ਮੰਗਾਈ।
ਕਿੰਨੇ ਲੱਖ ਦੀ ਮੰਗਾਈ ਸੀ, ਕਿੰਨੇ ਥੈਲੇ?
ਸਰ, ਮੈਨੂੰ ਇਹਦੇ ਬਾਰੇ ਅਜੇ ਕੋਈ ਸੂਚਨਾ ਨਹੀਂ ਵੀ ਜਿਹੜੀ ਇਹ ਸਾਈਨ ਵਗੈਰਾ ਹੁੰਦੇ ਆ, ਜੋ ਮੇਰੇ ਤਾਂ ਸਾਈਨ ਕਿਤੇ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਹੈ। ਹਾਂਜੀ। ਐਜ਼ ਏ ਸੈਕਟਰੀ ਔਰ ਕਮੇਟੀ ਪ੍ਰਧਾਨ ਦੇ ਜੋ ਵੀ ਹੈਗੇ ਆ, ਉਹਨਾਂ ਦੇ ਦੋਨਾਂ ਦੇ ਹੀ ਬੰਦਿਆਂ ਦੇ ਸਾਈਨ ਹੋ ਗਏ, ਚੈੱਕ ਪਾਸ ਹੁੰਦਾ। ਉਹਨਾਂ ਨੇ ਇੱਥੇ ਉਹਨਾਂ ਨੇ ਫੀਡ ਮੰਗਾਈ 70 ਥੈਲੇ, ਮੇਰੇ ਕੋਲ ਪਏ ਸੀ 30 ਥੈਲੇ, ਮੈਂ ਮੈਕਸੀਮਮ ਸੇਲ ਕੀਤੇ। ਉਹ ਤੋਂ ਬਾਅਦ ਮੈਂ ਜਦੋਂ ਮੈਂ ਮੈਂਬਰ ਵੀ ਇਹ ਮੇਰੇ ਕੋਲ ਪਏ ਆ ਖੇਤ।
ਬਾਕੀ ਫੀਡ ਖਰਾਬ ਹੋ ਰਹੀ ਸਾਰੀ?
ਹਾਂ, ਬਾਕੀ ਇਹ ਜਿਹੜੇ ਪਏ ਆ, 40 ਥੈਲੇ ਪਏ ਆ। ਮੈਂ ਖਾਦ ਨਾਲ ਮੈਂ ਲੋਕਾਂ ਨੂੰ ਕਿਹਾ ਵੀ ਇਹਨਾਂ ਨੂੰ ਵੀ ਇੱਕ ਇੱਕ ਕਰਕੇ।
ਜਿਹੜੇ ਸੰਦ ਵਗੈਰਾ ਪਏ ਹੈ, ਹਾਂਜੀ, ਉਹ ਵੀ ਤੁਹਾਡਾ ਕੰਮ ਹੈ ਕਿ ਕਿਰਾਏ ਤੇ ਦੇਣਾ ਕਿਸੇ ਨੂੰ?
ਜਿਹੜੀ ਇਹ ਖੇਤੀਬਾੜੀ ਸੰਦ ਜਦੋਂ ਪਿੱਛੇ ਇਹ ਆਏ ਸੀ, ਜਦੋਂ ਇਹ ਇਹਨਾਂ ਦਾ 100 ਰੁਪਇਆ ਘੰਟਾ ਗਿਆ ਸੀ। ਅੱਛਾ ਜੀ। ਜਦੋਂ ਮੇਰਾ ਇੱਥੇ ਸੇਲਜ਼ਮੈਨ ਨਾਤੇ ਹੋਣ ਦੇ ਵੀ ਰਿਕਵਰੀ ਦਾ ਕੰਮ ਮੇਰਾ, ਖਾਦ ਦਾ ਕੰਮ ਮੇਰਾ, ਤੇ ਲੋਕਾਂ ਨੂੰ ਪੈਸੇ ਦੇਣੇ, ਉਹ ਵੀ ਮੈਂ ਕਰ ਰਿਹਾ। ਸੈਕਟਰੀ ਦੇ ਵੀ ਮੈਂ ਪੂਰੀ ਭੂਮਿਕਾ ਇੱਥੇ ਮੈਂ ਪੂਰੀ ਉਹ ਨਿਭਾ ਰਿਹਾ।
ਨਹੀਂ, ਜਿਹੜਾ ਸੰਦਾਂ ਦਾ ਕਿਰਾਇਆ ਹੁਣ ਲਿਆ ਜਾਂਦਾ ਹੈ ਜਾਂ ਫਿਰ ਖਰਾਬ ਪਏ ਨੇ, ਉਹਨਾਂ ਨੂੰ ਠੀਕ ਕਿਉਂ ਨਹੀਂ ਕਰਾਇਆ ਜਾ ਰਿਹਾ?
ਜਿਹੜੇ ਇਹ ਸੰਦ ਪਏ ਨੇ, ਇਹ ਘੱਟ ਤੋਂ ਘੱਟ ਵੀ ਇਹ 6 ਕੁ ਮਹੀਨੇ ਤੋਂ ਹੀ ਖਰਾਬ ਪਏ ਨੇ। ਜਦੋਂ ਅਸੀਂ ਪਿੱਛੇ ਮੈਂ ਇਹਨਾਂ ਦੇ 10,000 ਵੀ ਮੈਂ ਇਹਨਾਂ ਦੇ ਪੱਤੀਆਂ ਪਵਾਈਆਂ ਪਿੱਛੇ ਇੱਕ ਵਾਰੀ।
ਅੱਛਾ ਜੀ।
ਇਹਦੇ ਰੂਟਾਵੇਟਰ ਦੀਆਂ। ਉਹ ਤੋਂ ਬਾਅਦ ਜਦੋਂ ਇਹ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹ ਜਦੋਂ ਇਹ ਉਸ ਤੋਂ ਬਾਅਦ ਇਹ ਲੋਕਾਂ ਨੇ ਇਹ ਜਦੋਂ ਇਹ ਖਰਾਬ ਪਏ ਆ, ਉਹ ਤੋਂ ਬਾਅਦ ਵੀ ਕਿਸੇ ਨੇ ਇਹ ਚੁੱਕੇ ਨਹੀਂ।
ਕਿਸੇ ਨੇ ਰਿਪੇਅਰ ਨਹੀਂ ਕਰਵਾਈ?
ਨਹੀਂ।
ਤੁਸੀਂ ਅੱਗੇ ਵੀ ਨਹੀਂ ਰਿਪੋਰਟ ਦਿੱਤੀ ਦੀ ਭਾਈ ਖਰਾਬ ਪਏ ਆ, ਠੀਕ ਕਰਾਣੇ ਆ?
ਮੈਂ ਤਾਂ ਇਹਨੂੰ ਜਦੋਂ ਇਹਨਾਂ ਦੀ ਉਹ ਪੇ ਆਊਗੀ, ਉਹ ਤੋਂ ਬਾਅਦ ਇਹ ਚੱਲੇ ਨਹੀਂ ਹੈ।
ਅੱਛਾ, ਜਿਹੜੇ ਬੈਂਕ ਦੇ ਵਿੱਚ ਤੁਸੀਂ ਚੈੱਕ ਚੁੱਕ ਵਗੈਰਾ ਭਰਦੇ ਹੋ, ਪੈਸੇ ਜਮ੍ਹਾਂ ਕਰਾਉਂਦੇ ਹੋ, ਉਹਦੇ ਵਿੱਚੋਂ ਕਿਸੇ ਅਫਸਰ ਨੇ ਲੋਨ ਵੀ ਲਿਆ ਹੋਇਆ?
ਹਾਂਜੀ, ਹਾਂਜੀ। ਉਹਦੇ ਬਾਰੇ ਸਰ ਮੈਨੂੰ ਕੋਈ ਸੂਚਨਾ ਨਹੀਂ ਹੈ।
ਬੈਂਕ ਦੀ ਡਿਟੇਲ ਤਾਂ ਦਿਖਦੀ ਹੋਣੀ ਨਾ, ਕਿੰਨੇ ਪੈਸੇ ਰਹਿ ਗਏ।
ਨਹੀਂ, ਮੈਂ ਤਾਂ ਸਰ ਜੋ ਵੀ ਸੇਵਿੰਗ ਦੀ ਮੇਰੇ ਕੋਲ ਕੋਈ ਨੌਲੇਜ ਨਹੀਂ ਹੈ।
ਕੋਈ knowledge ਨਹੀਂ।
ਸੇਵਿੰਗ ਦੀ ਮੇਰੇ ਕੋਲ ਕੋਈ ਨੌਲੇਜ ਨਹੀਂ। ਮੇਰਾ ਤਾਂ ਐਜ਼ ਏ ਕੰਮ ਹੈ ਵੀ ਖਾਦ ਵੇਚਣ ਦਾ ਹੀ ਕੰਮ ਹੈ ਤੇ ਦਵਾਈਆਂ ਜੇ ਆ ਗਈਆਂ ਅਸੀਂ ਵੇਚ ਦੇਣੀਆਂ। ਮੈਂ ਤਾਂ ਜੋ ਵੀ ਡਿਮਾਂਡ ਕਰਨੀ ਹੈ ਸੈਕਟਰੀ ਨੂੰ ਕਰਨੀ ਵੀ ਸਾਨੂੰ ਯੂਰੀਆ ਦੀ ਲੋੜ ਹੈ, ਡੀਏਪੀ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ।
ਠੀਕ ਹੈ।
ਜਦੋਂ ਮੇਰੇ ਕੋਲ ਸਮਾਨ ਆ ਗਿਆ, ਮੈਂ ਅੱਗੇ ਸੇਲ ਕਰ ਦੇਣਾ ਚੈੱਕ ਦੇ ਥਰੂ।
ਸੈਕਟਰੀ ਕਿੰਨੇ ਕੁ ਦਿਨ ਬਾਅਦ ਆਉਂਦਾ ਜੀ ਜਾਂ ਰੋਜ਼ ਆਉਂਦਾ?
ਸੈਕਟਰੀ ਸਰ, ਮੈਂ ਸੈਕਟਰੀ ਬਾਰੇ ਮੈਂ ਤਾਂ ਕੁਝ ਕਹਿ ਨਹੀਂ
ਆਂਦਾ ਤਾਂ ਹੋਣਾ ਨਾ, ਕਦੋਂ ਆਂਦਾ ਹੈ ਥੋੜਾ, ਕਿੰਨੇ ਦਿਨ ਬਾਅਦ ਆ ਜਾਂਦਾ?
ਐਡੀਸ਼ਨਲ ਚਾਰਜ ਹੈ ਸੈਕਟਰੀ ਕੋਲ ਇੱਥੇ। 18 ਤੋਂ ਇੱਥੇ ਐਡੀਸ਼ਨਲ ਚਾਰਜ ਜੋ ਵੀ ਲੱਗਿਆ ਸੈਕਟਰੀ ਦਾ ਲੱਗਿਆ। ਮੈਂ ਇੱਥੇ ਐਜ਼ ਏ ਸੇਲਜ਼ਮੈਨ ਹੀ ਭਰਤੀ।
ਮਹੀਨੇ 'ਚ ਕਿੰਨੀ ਕੁ ਵਾਰੀ ਦੇਖਿਆ ਤੁਸੀਂ ਆਂਦਾ ਉਹਨਾਂ ਨੂੰ?
ਮੈਨੂੰ ਕਿ ਸਰ ਪੰਜ ਚਾਰ ਵਾਰ ਤਾਂ ਆ ਹੀ ਜਾਂਦਾ। ਬਾਕੀ ਤੇ ਸਾਰੇ ਸਾਡੇ ਬੈਂਕ ਕੋਲ ਦੋ ਸੁਸਾਇਟੀਆਂ ਲੱਗਦੀਆਂ।
ਅੱਛਾ ਜੀ।
ਇੱਕ ਰਾਣੇ ਮਾਜਰਾ ਸੁਸਾਇਟੀ ਤੇ ਇੱਕ ਪੜੌਲ ਲੱਗਦੀ ਹੈ। ਬੈਂਕ ਵਿੱਚ ਉਹ ਆਪਣੇ ਸੁਸਾਇਟੀ ਦਾ ਕੰਮ ਕਰਨ ਵਾਸਤੇ ਆਈ ਜਾਂਦਾ।